ਤੁਸੀਂ ਅਪੀਅਰ ਹੋਣਾ ਤੁਹਾਨੂੰ ਕੋਈ ਉਹਨਾਂ ਨੇ ਅਥਾਰਟੀ ਲੈਟਰ ਦਿੱਤਾ ਨਹੀਂ ਜੀ ਮੈਂ ਮੈਂ ਸਪੋਸਟ ਟੂ ਗਿਵਨ ਐਪਲੀਕੇਸ਼ਨ ਉਹਨਾਂ ਨੇ ਇਸ ਪਹਿਲ ਕਿ ਵੀ ਅਪੀਅਰਿੰਗ ਆਫਟਰ ਦੀ ਤਰੰਤ ਆਨਬੈਰ ਮਾਨਯਾ ਤੁਹਾਡੇ ਤੋਂ ਪਹਿਲਾਂ ਕੋਈ ਹੋਰ ਦੋ ਚਾਰ ਵਕੀਲ ਮੇਰੇ ਕੋਲ ਆ ਜਾਂਦੇ ਜੀ ਕਿ ਸਾਨੂੰ ਅਸੀਂ ਰਾਜਾ ਜੀ ਵੱਲੋਂ ਪੇਸ਼ ਹੋਏ ਆ ਜੀ ਉਹਨਾਂ ਰਾਜਾ ਜੀ ਨੇ ਤਾਨੂੰ ਕੋਈ ਅਥਾਰਟੀ ਲੈਟਰ ਦਿੱਤਾ ਅਥਾਰਟੀ ਲੈਟਰ ਸਰ ਐਸ ਸੱਚ ਦਾ ਥਿਸ ਇਜ਼ ਤੁਸੀਂ ਪੇਰ ਹੋ ਰਹੇ ਹੋ ਤੁਹਾਡਾ ਵੈਲਕਮ ਹੈ ਸਵਾਗਤ ਹੈ ਜੀ ਮੈਂ ਉਹ ਅਥਾਰਟੀ ਲੈਟਰ ਦਿਖਾਓ ਜਿਹੜਾ ਰਾਜਾ ਜੀ ਨੇ ਤੁਹਾਨੂੰ ਦਿੱਤਾ ਵੀ ਤੁਸੀਂ ਪੇਸ਼ ਹੋਣਾ ਮਤਲਬ ਮੇਰੇ ਕੋਲ ਕੋਈ ਹੋਰ ਦੋ ਚਾਰ ਪਰਸਨ ਆ ਜਾਂਦੇ ਮੈਂ ਕਿੱਦਾਂ ਮੰਨਾਂ ਕਿ ਉਹਨਾਂ ਨੇ ਤੁਹਾਨੂੰ ਅਥੋਰਾਈਜ਼ ਕੀਤਾ ਅਥਾਰਟੀ ਲੈਟਰ ਸਰ ਮੈਂ ਦੇ ਦੇਣਾ ਪਲੀਜ਼ ਕਿ ਮੈਂ ਬਿਫੋਰ 5 ਪੀਐਮ ਤੁਹਾਨੂੰ ਸਮਟ ਕਰ ਦਿੰਦਾ ਸਰ ਬਿਫੋਰ 5 ਪੀਐਮ 5 ਪੀਐਮ ਜੀ ਕੀ ਰਿਪੋਰਟ ਲੈਂਦੇ ਤੁਸੀਂ ਰਿਪੋਰਟ ਸਰ ਐਜ਼ ਆਫ ਨਾਓ ਕੋਈ ਪੱਖ ਲਿਆਦਾ ਕੋ ਰਿਟਰਨ ਹੈ ਨਹੀਂ ਸਰ ਹਾਂ ਰਾਜਾ ਰੈਂਕ ਜੀ ਤਰੰਤਾਰਨ ਬਾਈ ਪੋਸਟ ਬਾਅਦ ਅਪੀਅਰ ਹੋਮਗੇ ਇਨ ਡੀਟੇਲ 올 द ਕੁਐਸ਼ਨਸ ਵਿਲ ਬੀ ਅਨਸਰਡ 올 द ਕੁਰੀਜ਼ 올 द कंसर्न्स ਵਿਲ ਬੀ ਅਟ੍ਰੈਸਟ ਆਫਟਰ ਦੀ ਤਰੰਤਾਰਨ ਬਾਈ ਪੋਸਟ ਤਰੰਤਾਰਨ ਬਾਈ ਪੋਸਟ ਜੀ ਮੈਂ ਅਥਾਰਟੀ ਲੈਟਰ ਸਰ ਬਿਕੋਜ਼ ਤੁਸੀਂ ਕਹਿ ਰਹੇ ਹੋ ਮੈ ਅਥਾਰਟੀ ਲੈਟਰ ਬਗੈਰ ਮੈਂ ਨਹੀਂ ਪੇਸ਼ ਹੋ ਸਕਦਾ ਨਹੀਂ ਤੁਸੀਂ ਪੇਸ਼ ਹੋਗੇ ਮੈਂ ਤਾਂ ਵੈਲਕਮ ਕਰਤਾ ਤੁਹਾਡਾ ਜੀ ਲੇਕਿਨ ਮੇਰਾ ਹੁਣ ਅਗਲਾ ਸਵਾਲ ਮੇਰੇ ਮਨ ਚ ਆਇਆ ਵੀ ਜੇ ਮੇਰੇ ਕੋਲ ਦੋ ਚਾਰ ਵਕੀਲ ਹੋਰ ਆ ਜਾਂਦੇ ਕੋਈ ਨਹੀਂ ਆਊਗਾ ਸਰ ਸੁਣੋ ਨਾ ਮੇਰੀ ਬੇਨਤੀ ਮਰ ਮੇਰੇ ਕੋਲ ਕੀ ਇਸ ਗੱਲ ਦਾ ਹੈਗਾ ਵੀ ਯੂ ਆਰ ਅਥੋਰਾਈਜ਼ਡ ਬਾਈ ਹਿਮ ਸਰ ਲਾਈਕ ਆ ਸੈਡ ਇਫ ਯੂ ਵਾਂਟ ਇਟ ਯੈਸ ਆ ਔਰਡੀ ਲੈਟਰ ਮੈਂ ਪਲੀਜ਼ ਸਬਮਿਟ ਕਰ ਦੋਨਾ ਸਰ ਤੇ ਬਿਫੋਰ ਫਾਈ ਪੇਮੈਂਟ ਵਿਲ ਬੀ ਸਬਮਿਟਡ ਟੂ 3ਪੀ ਐਫ ਟੈਨ 3ਪੀ ਐਫ ਬਿਫੋਰ 3 ਹੰਦਰਡ ਇਸ ਦੇ ਰਿਗਾਰਡਿੰਗ ਕੁਸ਼ਰ ਦੈਟਸ ਆਨ ਸਰ ਬਾਈਪੋਲ ਜੀ ਬਸੇ ਕਿਉਂਕਿ ਐਕਟ ਜਿਹੜਾ ਲੱਗ ਚੁੱਕਾ ਹੈ ਜੀ ਐਕਟ ਜਦੋਂ ਫੋਨ ਤਰਨਤਾਰਨ ਬਾਈਪੋਲ ਚ ਨਹੀਂ ਜਾਂ ਫੋਨ ਰਾਜਾ ਜੀ ਤਰਨਤਾਰਨ ਬਾਈਪੋਲ ਚ ਨੇ ਜੀ ਫਿਰ ਤਰਨਤਾਰਨ ਦੇ ਇਨਸਟਰਕਸ਼ਨਸ ਨੇ ਕੋਈ ਇਹ ਨਹੀਂ ਤੁਸੀਂ ਕਿਹਾ ਨਾ ਕਿ ਉਹ ਬਾਈਪੋਲ ਤੋਂ ਬਾਅਦ ਮੇਰੇ ਕੋਲ ਇਹ ਇਨਸਟਰਕਸ਼ਨ ਹੈ ਸਰ ਕਿ ਹੀਲ ਮੀ ਅਪੀਅਰਿੰਗ ਆਫਟਰ ਦੀ ਤਰਨਤਾਰਨ ਐਂਡ ਬਾਈਪੋਲ As of now, where he is, what he is, is what doing, I don't have to oh, Okay. Ji. ठीकु थैंक्यू महिरबानी ऑफराइज़ कर सघो त भाई मन्या जय डैंक्यू सर थैंक्यू